ਦੇ پورے ਦੇਸ਼ ਮੇਂ ਕਰਭਚਾਰ ਕਰ ਦਿਆ ਹੈ ਅਬ ਤਸਵੀਰ ਅਬ ਆਪਕੋ ਦਿਖਾ ਰਿਹਾ ਹਾਂ ਸ਼ੋਰਟ ਕਰ ਮੈਗ ਮਿੱਤਰ ਅੰਬੇਦਕਰ ਕੱਪਟਿਮਾਪ ਕੋ ਇਹ ਦੇਖਿਆ ਇਹ ਬਈ ਸ਼ੱਕ ਪੰਜ ਦੇ ਮੱਦੀਆ ਫਰਨੀ ਚੋੜ ਕਰ ਲੋ ਯਾਰ ਪਹਿਲਾਂ ਛੋੜ ਦੋ ਛੋੜ ਕਰ ਛੋੜ ਪਹਿਲਾਂ ਛੋੜ ਕਰ ਅੱਗੇ ਚੱਲ ਹਾਂਜੀ ਵਕੀਲ ਸਾਹਿਬ ਆਪਣਾ ਨਾਮ ਦੱਸ ਕੇ ਦੱਸਿਓ ਜੋ ਅੱਜ ਆਕਾਸ਼ਦੀਪ ਨੂੰ ਦੁਬਾਰਾ ਤੋਂ ਪੇਸ਼ ਕੀਤਾ ਗਿਆ ਹੈ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਅੰਦਰ ਕੀ ਗੱਲ ਜੀ ਮੈਂ ਅਨਿਲ ਕੁਮਾਰ ਚਿਮਾ ਐਡਵੋਕੇਟ ਮੈਂ ਮੰਟਰੀ ਵੱਲੋਂ ਪੇਸ਼ ਹੋਇਆ ਸੀ ਉਹਦੇ ਵਿੱਚ ਆਕਾਸ਼ਦੀਪ ਨੂੰ ਪੇਸ਼ ਕਰਕੇ ਉਹਦਾ ਪੰਜ ਦਿਨਾਂ ਦਾ ਹੋਰ ਮਾਣ ਹਾਸਲ ਕੀਤਾ ਗਿਆ ਹੈ ਜਦ ਦੇ ਵਿੱਚ ਉਹਨੇ ਆਪਣਾ ਖੁਦ ਕਾਲ ਕੀਤਾ ਵਾ ਕਿ ਮੈਂ ਜਿਹੜਾ ਹਲੇ ਇਸ ਝੰਡੇ ਤੋਂ ਲਾਵੇ ਖੋ ਚੰਡਾ ਜਿਹੜਾ ਦਬਾ ਕੇ ਰੱਖਿਆ ਜੇ ਤੇ ਮੈਂ ਖੁਦ ਹੀ ਬਰਾਮਦ ਕਰਵਾ ਸਕਦਾ ਵਾਂ ਜੀ ਇਸ ਵਾਸਤੇ ਸੈਕਿੰਡ ਜਿਹੜਾ ਉਹਦੇ ਜਿਹੜੇ ਲਿੰਕ ਫੈਲੀ ਹੋਏ ਆ ਉਹ ਦੁਬਈ ਤੋਂ ਉਹਨੂੰ ਜਿਹੜਾ ਉਹਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਵਾ ਉਹਦੇ ਜਿਹੜੇ ਲਿੰਕ ਹੈਗੇ ਉੱਥੋਂ ਕਿੱਥੋਂ ਪਤਾ ਲੱਗੇਗਾ ਉਹਦੇ ਮੋਬਾਈਲ ਤੋਂ ਉਹਦੇ ਡਿਟੇਲ ਕਢਵਾਈ ਗਈ ਹੈ ਹੁਣ ਉਹਦੇ ਡਿਟੇਲ ਤੋਂ ਜਿਹੜਾ ਪਤਾ ਚੱਲੇਗਾ ਉਹਦੇ ਕਿਹਦੇ ਕਿਹਦੇ ਨਾਲ ਲਿੰਕ ਹੈਗੇ ਆ ਅਸਰ ਜਿਹੜਾ ਝੰਡਾ ਸੀ ਉਹਨੇ ਕਿੱਥੇ ਦਬਾਇਆ ਕੋਈ ਅੰਮ੍ਰਿਤਸਰ ਚ ਦਬਾਇਆ ਨਹੀਂ ਉਹ ਬਠਿੰਡੇ ਕਹਿ ਰਹੇ ਜੀ ਮੈਂ ਬਠਿੰਡੇ ਦੁਆਕ ਰੱਖਿਆ ਮੈਂ ਉੱਥੇ ਵੀ ਆ ਗਿਆ ਖਾਂਡ ਗੱਲ ਲੈ ਆਇਆ ਉਹਦਾ ਜਿਹੜਾ ਮੇਨ ਮਕਸਦ ਹੈਗਾ ਦੇਸ਼ ਵਿੱਚ ਜਿਹੜੀ ਹੈਗੀ ਆ ਕਿ ਜਿਹੜੀ ਦੇਸ਼ ਦੀ ਜੁੰਟੀ ਹੈ ਜਿਹੜੀ ਸੋਵਰੈਂਟੀ ਹੈ ਇੰਟੈਗ੍ਰਿਟੀ ਹੈ ਉਹਨੂੰ ਖਤਰਾ ਪਛਾਣਾ ਹੈਗਾ ਤਾਂ ਕਿ ਇਹਦੇ ਨਾਲ ਦੇਸ਼ ਵਿੱਚ ਜਿਹੜਾ ਦੰਗੇ ਫਸਾਦ ਹੋ ਸਕਣ ਹੁਣ ਤੱਕ ਕੀ ਸਾਹਮਣੇ ਆਇਆ ਕਿ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਵਿਅਕਤੀ ਨੇ ਨਹੀਂ ਮੈਂ ਤੁਹਾਨੂੰ ਦੱਸ ਰਿਹਾ ਵੀ ਸਿਰਫ ਹਲੇ ਇਹਦੇ ਜਿਹੜੇ ਮੋਬਾਈਲ ਤੋਂ ਪਤਾ ਚੱਲੇਗਾ ਇਹਦੇ ਨਾਲ ਕੌਣ ਕੌਣ ਵਿਅਕਤੀ ਦੇ ਅੰਦਰ ਰਿਮਾਰਕ ਮਿਲਿਆ ਤੇ ਵਾਪਸ ਕਰਨਾ ਚਾਹੋਗੇ ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜੋ ਮਾਜੋਗ ਜੱਜ ਸਾਹਿਬ ਨੇ ਇਹਦਾ 5 ਦਿਨ ਦਾ ਹੋਰ ਪੁਲਸ ਬਾਂਡ ਸਮਝਦਾ ਤੇ ਇਸ ਦੇ ਨਾਲ ਕੋਈ ਸਾਥੀ ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਕਰ ਰਿਹਾ ਹੈ ਇਸ ਦੇ ਨਾਲ ਕਿਸੇ ਹੋਰ ਨੂੰ ਗ੍ਰਿਫਤਾਰ ਕੀਤਾ ਜੀ ਹੁਣ ਤੱਕ ਹਲਚਾਰੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਤੋਂ ਪਹਿਲਾਂ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਹੈ ਜੀ ਪਹਿਲਾਂ ਇਹਦੇ ਸਾਰੇ ਮੋਬਾਈਲ ਦੀ ਫ੍ਰੈਂਸਿੰਗ ਕੀਤੀ ਜਾ ਰਹੀ ਹੈ ਜੀ ਸੀਡੀਆਰ ਲਈ ਜਾ ਰਹੀ ਹੈ ਫਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਐਕ੍ਰਿਪਲ ਦੇ ਲੈ ਆ ਰਹੇ ਅਸੀਂ ਸਾਰਿਆਂ ਨੂੰ ਜਿਹਦੇ ਦਾ ਵੀ ਕੋਨਟੈਕਟ ਹੈ ਸਾਰਿਆਂ ਨੂੰ ਅਸੀਂ ਸਾਲਵਰਦਾ ਕਰਾਂਗੇ ਜੀ ਜੀਵਲ ਜੀ ਇਹਦਾ ਜਿਹਦੇ ਦਾ ਵੀ ਕੋਈ ਕੰਟੈਕਟ ਹੋਵੇ ਸਾਰਿਆਂ ਦੀ ਜਾਂਚ ਹੋਊਗੀ ਜੀ ਅਸੀਂ ਕਰਤੀ ਗੱਲ ਕਰੀਏ ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ ਔਰ ਉਹ ਸਾਥ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇਹ ਤਫਤੀਸ਼ ਜਾਰੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ ਦਾ ਕਾਰਨ ਪਤਾ ਲੱਗਿਆ ਕਾਰਨ ਦਾ ਕੁਝ ਰਿਮਾਰਕ